ਮਾਰਕੀਟ ਦੇ ਵਿੱਚ Manual ਤੇ ਆਟੋਮੈਟਿਕਲ ਦੋਨੇ ਤਰੀਕੇ ਦੀਆਂ ਮਸ਼ੀਨਾਂ ਆਉਂਦੀਆਂ ਨੇ। Manual ਮਸ਼ੀਨਾਂ ਦੇ ਰੇਟ ਘੱਟ ਹੁੰਦੇ ਨੇ ਐਜ਼ ਕੰਪੇਅਰ ਟੂ ਆਟੋਮੈਟਿਕ ਮਸ਼ੀਨਾਂ ਦੇ, ਪਰ Manual ਮਸ਼ੀਨ ਜਿਹੜੀਆਂ ਨੇ ਉਹ ਬਿਜਲੀ ਵੀ ਘੱਟ ਖਾਂਦੀਆਂ ਨੇ as compare to automatic machines। Manual machine ਤੁਸੀਂ ਹੱਥ ਦੇ ਨਾਲ ਚਲਾ ਸਕਦੇ ਹੋ ਔਰ ਆਟੋਮੈਟਿਕ ਮਸ਼ੀਨ ਦੇ ਲਈ ਬਿਜਲੀ ਦਾ ਖਰਚਾ ਵੀ ਹੋਏਗਾ। ਮੈਂ ਤਾਂ ਤੁਹਾਨੂੰ ਇਹੀ ਸਲਾਹ ਦਵਾਂਗਾ, ਪਹਿਲਾਂ ਤੁਸੀਂ Manual machine ਖਰੀਦੋ, ਉਸ ਨੂੰ ਹੱਥ ਨਾਲ ਚਲਾਓ, ਆਰਡਰ ਜ਼ਿਆਦਾ ਲਓ। ਜਦੋਂ ਤੁਹਾਡੇ ਕੋਲ ਆਰਡਰ ਜ਼ਿਆਦਾ ਆਉਣ ਲੱਗ ਪਏ ਤਾਂ ਤੁਸੀਂ ਆਟੋਮੈਟਿਕਲੀ ਮਸ਼ੀਨ ਵੱਲ ਜਾ ਸਕਦੇ ਹੋ। ਆਓ ਹੁਣ ਅਸੀਂ ਜਾਣਦੇ ਹਾਂ ਕਿ ਮਸ਼ੀਨਾਂ ਦੇ ਵਿੱਚ ਤੁਸੀਂ ਚੱਪਲਾਂ ਕਿਵੇਂ ਬਣਾ ਸਕਦੇ ਹੋ। ਇਹਨਾਂ ਮਸ਼ੀਨਾਂ ਦੇ ਵਿੱਚ ਚੱਪਲਾਂ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਤੁਸੀਂ 2 ਤੋਂ 3 ਮਿੰਟ ਦੇ ਵਿੱਚ ਇੱਕ ਚੱਪਲਾਂ ਦਾ ਜੋੜਾ ਬਣਾ ਸਕਦੇ ਹੋ। ਰਾਅ ਮਟੀਰੀਅਲ ਦੇ ਵਿੱਚ ਇੱਕ ਰਬੜ ਦੀ ਸ਼ੀਟ ਹੁੰਦੀ ਹੈ, ਜਿਸ ਦੇ ਉੱਪਰ ਇੱਕ ਲੋਹੇ ਦਾ ਕਟਰ ਰੱਖਿਆ ਜਾਂਦਾ ਹੈ। ਇਸ ਕਟਰ ਦੀ ਸ਼ੇਪ ਇੱਕ ਚੱਪਲ ਦੀ ਸ਼ੇਪ ਦੀ ਹੁੰਦੀ ਹੈ, ਜਿਸ ਨੂੰ ਸ਼ੀਟ ਦੇ ਉੱਪਰ ਰੱਖ ਕੇ ਮਸ਼ੀਨ ਨੂੰ ਪ੍ਰੈਸ ਕੀਤਾ ਜਾਂਦਾ ਹੈ। ਇਸ ਤਰੀਕੇ ਦੇ ਨਾਲ ਚੱਪਲ ਦੀ ਸ਼ੇਪ ਕੱਟ ਹੋ ਜਾਂਦੀ ਹੈ। ਬਾਅਦ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਦੇ ਸਟੈਪਲਰਸ ਲਗਾ ਕੇ ਚੱਪਲ ਨੂੰ ਤਿਆਰ ਕੀਤਾ ਜਾਂਦਾ ਹੈ। ਸਟੈਪਲਰਸ ਨੂੰ ਲਗਾਉਣਾ ਬਹੁਤ ਹੀ ਆਸਾਨ ਹੁੰਦਾ ਹੈ ਤੇ ਇਹਨਾਂ ਦੀ ਕੀਮਤ ਵੀ ਬਹੁਤ ਜ਼ਿਆਦਾ ਨਹੀਂ ਹੁੰਦੀ, ਪਰ ਵੱਖ-ਵੱਖ ਤਰ੍ਹਾਂ ਦੇ ਸਟੈਪਲਰਸ ਦੇ ਅਕੋਰਡਿੰਗ ਚੱਪਲਾਂ ਦੇ ਰੇਟ ਵੀ ਵਧਾ ਦਿੱਤੇ ਜਾਂਦੇ ਨੇ। ਚੱਪਲਾਂ ਦਾ ਇੱਕ ਜੋੜਾ 30 ਤੋਂ 35 ਰੁਪਏ ਦੇ ਵਿੱਚ ਤਿਆਰ ਹੋ ਜਾਂਦਾ ਹੈ। ਜਦੋਂ ਅਸੀਂ ਇਸ ਨੂੰ ਸੇਲ ਦੇ ਵਿੱਚ ਵੀ ਵੇਚਦੇ ਹਾਂ ਤੇ ਇਸ ਦੀ ਕੀਮਤ 150 ਤੋਂ ਲੈ ਕੇ 300 ਰੁਪਏ ਤੱਕ ਆ ਜਾਂਦੀ ਹੈ। ਜੇਕਰ ਤੁਸੀਂ ਦੁਕਾਨਾਂ ਦੇ ਵਿੱਚ ਵੀ ਚੱਪਲਾਂ ਦਾ ਰੇਟ ਪੁੱਛਦੇ ਹੋ ਤਾਂ ਬੇਸਿਕ ਤੋਂ ਬੇਸਿਕ ਚੱਪਲ ਦੀ ਕੀਮਤ ਵੀ 150 ਤੋਂ 200 ਰੁਪਏ ਤੋਂ ਸਟਾਰਟ ਹੁੰਦੀ ਹੈ। ਮਤਲਬ ਜੇ ਤੁਸੀਂ ਘੱਟ ਤੋਂ ਘੱਟ ਮਾਰਜਨ ਵੀ ਕੱਟੋ ਤਾਂ ਤੁਸੀਂ ਚੱਪਲ ਦੇ ਪਿੱਛੇ 60 ਤੋਂ 70 ਰੁਪਏ ਆਰਾਮ ਦੇ ਨਾਲ ਕਮਾ ਜਾਂਦੇ ਹੋ।